ਜਿਹੜੇ ਹੈਗੇ ਕੰਮ ਕਰਦੇ ਹੋ ਇਸ ਤਰ੍ਹਾਂ ਦਾ ਤੇ ਨਸ਼ੇ ਦਾ ਕੰਮ ਕਰਦੇ ਹੈ?
ਗਲਤੀ ਹੋ ਗਈ। ਗਲਤੀ ਹੋ ਗਈ।
ਇਹ ਜੀ ਬਬਲੀ ਕੌਰ, ਵਾਈਫ ਆਫ ਲੇਟ ਸ਼ਿੰਦਾ ਸਿੰਘ, ਵਾਸੀ ਪਿੰਡ ਸਾਧੋ ਹੇੜੀ ਪੈਂਦਾ ਹੈ, ਥਾਣਾ ਸਦਰ ਨਾਭਾ, ਚੌਂਕੀ ਕਨੱਕੀ ਦੇ ਵਿੱਚ ਪੈਂਦਾ ਹੈ। ਔਰ ਉੱਥੇ ਇਹ ਇਤਲਾਹ ਸੀਗੀ ਕਿ ਇਹ ਲੇਡੀ ਕਾਫੀ ਵੱਡੀ ਪੱਧਰ 'ਤੇ ਜਿਹੜਾ ਹੈਗਾ ਨਸ਼ਾ ਵੇਚਣ ਦਾ, ਚਿੱਟਾ ਵੇਚਣ ਦਾ, ਪਾਊਡਰ ਵੇਚਣ ਦਾ ਕੰਮ ਕਰ ਰਹੀ ਹੈ ਔਰ ਇਹਦੇ ਖਿਲਾਫ ਪਹਿਲਾਂ ਵੀ ਅ, ਤਿੰਨ ਤੋਂ ਚਾਰ ਮੁਕੱਦਮੇ ਜਿਹੜੇ ਹੈਗੇ ਨੇ ਐਨਡੀਪੀਐਸ ਦੇ ਦਰਜ ਨੇ। ਔਰ ਗੁਪਤ ਸੂਚਨਾ ਮਿਲਣ 'ਤੇ ਜਦੋਂ ਉਹਦੀ ਰੇਡ ਕੀਤੀ ਗਈ ਤਾਂ ਉਹਦੇ ਕੋਲੋਂ ਦੋ ਸੌ ਸੱਠ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਹੈ, ਜਿਹਦੇ ਵਿੱਚ ਅਸੀਂ ਐਨਡੀਪੀਐਸ ਦੇ ਤਹਿਤ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਹੈ।
ਪਹਿਲਾਂ ਕਿੰਨੇ ਮਾਮਲੇ ਦਰਜ ਨੇ?
ਪਹਿਲਾਂ ਉਹਦੇ 'ਤੇ ਤਕਰੀਬਨ ਚਾਰ ਮੁਕੱਦਮੇ ਜਿਹੜੇ ਹੈਗੇ ਨੇ ਐਨਡੀਪੀਐਸ ਦੇ ਦਰਜ ਨੇ, ਜੋ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਇਹ ਨਸ਼ਾ ਵੇਚਣ ਦਾ ਧੰਦਾ ਕਰ ਰਿਹਾ ਹੈ।
ਪਤਾ ਲੱਗਿਆ ਵੀ ਕਿੱਥੇ ਦਾ ਇਹ ਸੀ ਜਾਂ ਕਿੱਥੇ ਕਿਹਨੂੰ ਦੇ?
ਹਾਂਜੀ ਹਾਂਜੀ ਉਹ ਵੀ ਅਸੀਂ ਇਹਦਾ ਪੇਸ਼ ਕਰਕੇ ਇਹਨੂੰ ਰਿਮਾਂਡ ਹਾਸਲ ਕੀਤਾ ਜੀ। ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਹੈ, ਉਹ ਬੰਦੇ ਦਾ ਅਸੀਂ ਪਤਾ ਲਗਾਇਆ ਕਿੱਥੋਂ ਲੈ ਕੇ ਆਉਂਦੀ ਸੀ ਤੇ ਅੱਗੇ ਕਿਹਨੂੰ ਵੇਚਦੀ ਹੈ, ਉਹ ਵੀ ਬੰਦੇ ਅਸੀਂ ਵਿੱਚ ਨਾਮਜ਼ਦ ਕਰਦੇ ਹਾਂ।
ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ?
ਇਹ ਇੱਕੀ ਐਨਡੀਪੀਐਸ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਸੀ। ਇਹ ਤੋਂ ਇਲਾਵਾ ਅਸੀਂ ਜਿਹੜਾ ਹੈਗਾ ਬੀਐਨਐਸ ਦੀ ਜਿਹੜੀ ਸੈਕਸ਼ਨ ਹੈਗੀ ਹੈ ਇੱਕ ਸੌ ਗਿਆਰਾਂ, ਜਿਹਦੇ ਵਿੱਚ ਜਿਹੜੇ ਦੋਸ਼ੀ ਨੇ, ਆਦਤਨ ਦੋਸ਼ੀ ਨੇ, ਜਿਹੜੇ ਜੁਰਮ ਕਰਨ ਦੇ ਆਦੀ ਨੇ, ਉਹ ਵੀ ਅਸੀਂ ਨਾਲ ਐਡ ਕੀਤੀ ਹੈ।
ਸਖਤ ਵਾਰਨਿੰਗ ਕੀ ਹੈ ਜੀ ਜਿਹੜੇ ਹਜੇ ਵੀ ਨਸ਼ਾ ਤਸਕਰੀ ਦੀ ਤਸਕਰ ਛੱਡ ਨਹੀਂ ਰਹੇ?
ਇਹ ਸਖਤ ਵਾਰਨਿੰਗ ਹੁਣ ਆਪਾਂ ਦੇਖ ਹੀ ਰਹੇ ਹਾਂ ਜੀ, ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਮੁਹਿੰਮ ਚਾਲੂ ਕੀਤੀ ਹੈ, ਉਹਦੇ ਤਹਿਤ ਹੁਣ ਸਖਤ ਤੋਂ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ ਔਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜਾ ਹੈਗਾ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।